ਮੈਂ child protection officer DC office ਤੋਂ। ਸਰ, ਡੀਸੀ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਆ, ਉਹਦੇ ਅੰਡਰ ਅਸੀਂ ਅੱਜ ਅੰਡਰ ਏਜ ਬੱਚਿਆਂ ਦਾ ਚਲਾਨ ਕਰ ਰਹੇ ਸੀ। ਸਰ, ਉਹਦੇ ਵਿੱਚ ਇਸ ਤਰ੍ਹਾਂ ਸੀ ਕਿ ਮੈਨੂੰ ਇਸ ਗੱਲ ਤੇ ਬੜੀ ਹੈਰਾਨਗੀ ਹੋਈ, ਪਿਛਲੇ ਆਪਾਂ ਸਰ 10 ਦਿਨ ਤੋਂ ਬੱਚਿਆਂ ਨੂੰ ਰੋਕ ਕੇ ਅਵੇਅਰ ਕਰ ਰਹੇ ਹਾਂ ਕਿ ਬੇਟਾ ਆਪਣਾ ਲਾਇਸੈਂਸ ਬਣਵਾਓ। ਅੱਜ ਆਪਾਂ ਜਿੰਨੀਆਂ ਵੀ ਕੁੜੀਆਂ ਰੋਕੀਆਂ ਸਰ, ਆਪਾਂ 25 ਚਲਾਨ ਕੀਤੇ ਆ। ਤੁਸੀਂ ਇਹ ਗੱਲ ਸੋਚ ਕੇ ਦੇਖੋ ਕਿ ਬੱਚਿਆਂ ਕੋਲੋਂ ਲਾਇਸੈਂਸ ਤੇ ਦੂਰ, ਆਰਸੀ, ਇੰਸ਼ੋਰੈਂਸ, ਪੋਲੂਸ਼ਨ ਕੁਝ ਵੀ ਨਹੀਂ ਹੈਗਾ। ਜਿਸ ਵੀ ਬੱਚੇ ਨੂੰ ਰੋਕੀਦਾ, ਇੱਕੋ ਗੱਲ ਕਹਿੰਦੇ ਕਿ ਨਹੀਂ ਜੀ, ਸਾਡੇ ਕੋਲ ਤੇ, ਆਪਣੇ ਮੰਮੀ ਪਾਪਾ ਨੂੰ ਬੁਲਾ ਲੈਂਦੇ ਆ। ਮੰਮੀ ਪਾਪਾ ਆ ਕੇ ਇਹ ਗੱਲ ਨਹੀਂ ਕਹਿੰਦੇ ਕਿ ਆਪਾਂ ਬੱਚੇ ਨੂੰ ਅਵੇਅਰ ਕਰਾਂਗੇ, ਆਪਾਂ ਖੁਦ ਅਵੇਅਰ ਹੋਵਾਂਗੇ। ਉਹ ਆ ਕੇ ਸਾਨੂੰ ਅੱਗੋਂ ਕਹਿੰਦੇ ਆ ਕਿ ਤੁਸੀਂ ਇਹ ਮੇਰੇ ਬੱਚੇ ਨੂੰ ਰੋਕਿਆ ਕਿਉਂ? ਸਰ, ਇਹ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਸਾਡੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ। ਆਪਾਂ ਦੇਖੋ, ਜੇਕਰ ਤੁਸੀਂ ਕੋਈ ਬੱਚਾ ਕੋਲ ਲਾਇਸੈਂਸ ਨਹੀਂ ਆ, ਪ੍ਰਮਾਤਮਾ ਨਾ ਕਰੇ, ਉਹਦਾ ਆਪਾਂ ਦੇਖਦੇ ਆ ਤੇ ਉਸ ਬੱਚੇ ਨੂੰ 25,000 ਰੁਪਇਆ ਜੁਰਮਾਨਾ ਜਾਂ ਉਹਦੇ ਮਦਰ ਫਾਦਰ ਨੂੰ 3 ਸਾਲ ਦੀ ਸਜ਼ਾ ਹੋਏਗੀ। ਜੇਕਰ 18 ਸਾਲ ਤੋਂ ਬੜੇ, ਇੱਕ ਪੇਰੈਂਟਸ ਆ ਕੇ ਮੈਨੂੰ ਬੋਲ ਰਹੇ ਸੀ ਕਿ ਆਪਾਂ, ਮੇਰੀ ਬੇਟੀ ਹੈ, ਉਹ 16 ਸਾਲ ਦੀ ਹੈ, ਉਹ 17 ਸਾਲ ਦੀ ਹੈ ਤੇ ਉਹ ਬੱਚਿਆਂ ਨੂੰ ਟਿਊਸ਼ਨ ਜਾਣਾ ਉਹਨੇ। ਮੈਂ ਇਹਨਾਂ ਨੂੰ ਰਿਕਵੈਸਟ ਕਰਾਂਗਾ ਕਿ ਬੱਚੀ ਦਾ ਲਾਇਸੈਂਸ ਬਣਾਓ ਲਰਨਿੰਗ, ਤੇ 50 ਸੀਸੀ ਤੋਂ ਥੱਲੇ ਥੱਲੇ ਤੁਸੀਂ ਬੱਚੇ ਨੂੰ ਬਾਈਕ ਦੇ ਕੇ ਭੇਜੋ। ਬੱਚਿਆਂ ਨੇ ਟਿਊਸ਼ਨ ਜਾਣਾ, ਜਿਹੜਾ 50 ਸੀਸੀ ਤੋਂ ਥੱਲੇ ਥੱਲੇ ਆਪਾਂ ਕਿਸੇ ਬੱਚੇ ਦਾ ਚਲਾਨ ਹੀ ਨਹੀਂ ਕੀਤਾ। ਜਿਹੜਾ 110 ਸੀਸੀ ਆ, ਆਪਾਂ ਉਹਨਾਂ ਦਾ ਹੀ ਚਲਾਨ ਕਰ ਰਹੇ ਹਾਂ। ਮੈਂ ਫਿਰ ਸਾਰਿਆਂ ਨੂੰ ਰਿਕਵੈਸਟ ਕਰਦਾ ਕਿ ਆਪਣੇ ਬੱਚਿਆਂ ਨੂੰ 110 ਸੀਸੀ ਨਾ ਦਿਓ ਜਿਹੜੇ 18 ਸਾਲ ਤੋਂ ਥੱਲੇ ਨੇ। ਆਪਣੇ ਬੱਚਿਆਂ ਦਾ ਲਾਇਸੈਂਸ ਜ਼ਰੂਰ ਬਣਾਓ। ਜੇਕਰ ਤੁਸੀਂ ਲਾਇਸੈਂਸ ਨਹੀਂ ਬਣਵਾਉਂਦੇ, 25,000 ਰੁਪਇਆ ਫਾਈਨ ਬਹੁਤ ਜ਼ਿਆਦਾ ਹੁੰਦਾ। ਸੈਕੰਡਲੀ, ਜੇਕਰ ਤੁਸੀਂ ਫਾਈਨ ਪੇ ਨਹੀਂ ਕਰਦੇ ਤੇ ਮਦਰ ਫਾਦਰ ਨੂੰ 3 ਸਾਲ ਦੀ ਸਜ਼ਾ ਹੋਏਗੀ, ਜਿਹਦੇ ਨਾਮ ਤੇ ਆਰਸੀ ਹੋਏਗੀ। ਜਿਹੜੀ ਬਾਈਕ ਚਲਾ ਰਿਹਾ, ਜਿਹਦੇ ਨਾਮ ਤੇ ਉਹ ਆਰਸੀ ਨਿਕਲੇਗੀ, ਉਹਨੂੰ 3 ਸਾਲ ਦੀ ਸਜ਼ਾ ਹੋਏਗੀ।
ਮਾਪਿਆਂ ਦਾ ਕਹਿਣਾ ਕਿ 50 ਸੀਸੀ ਕੋਈ ਗੱਡੀ ਨਹੀਂ ਹੈਗੀ।
ਸਰ, ਇਹ TVS ਦੀ ਆ ਰਹੀ ਹੈ ਸਰ।
ਇਲੈਕਟ੍ਰੋਨਿਕ ਸਕੂਟਰੀ?
ਇਲੈਕਟ੍ਰੋਨਿਕ ਸਕੂਟਰੀ ਵੀ ਆ ਰਹੀ ਹੈ ਸਰ, 50 ਸੀਸੀ।
ਸਰ, ਇਲੈਕਟ੍ਰੋਨਿਕ ਸਕੂਟਰੀ ਨੂੰ ਲੈ ਕੇ ਇੱਕ ਇਹ ਵੀ ਗੱਲ ਹੈਗੀ ਆ, ਉਹ ਕਹਿੰਦੇ ਕਿ ਜੇ ਇਹ ਚਲਾਣੀ
ਸਰ, ਇਹ ਦੇਖੋ, ਸਰ, ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਜਿਹਦੇ ਪਿੱਛੇ ਨੰਬਰ ਲੱਗ ਰਿਹਾ ਸਰ, ਉਹਦੀ ਰਜਿਸਟ੍ਰੇਸ਼ਨ ਹੋ ਰਹੀ ਹੈ, ਉਹਦਾ ਕਿਉਂ ਨਹੀਂ ਚਲਾਨ ਹੋਏਗਾ ਜੀ?
ਉਹ ਚਲਾਨ ਹੋਏਗਾ।
100%।
ਇਹ ਮਤਲਬ ਗਲਤ ਵੇ ਨਾਲ ਜਿਹੜੀ।
ਬਿਲਕੁਲ ਸਰ, ਬਿਲਕੁਲ ਸਰ।
ਕੀ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਨੂੰ?
ਸਰ, ਮੈਂ ਇਹੀ ਕਹਿਣਾ ਕਿ ਸਾਰੇ ਬੱਚੇ ਆਪਣਾ ਲਾਇਸੈਂਸ ਬਣਾਉਣ, 18 ਸਾਲ ਤੋਂ ਥੱਲੇ ਕੋਈ ਵੀ ਡਰਾਈਵ ਨਾ ਕਰੋ, ਜੇ ਡਰਾਈਵ
ਇਹ ਨਾਬਾਲਗ ਬੱਚਿਆਂ ਦੇ ਚਲਾਨ ਕੀਤੇ ਜਾ ਰਹੇ ਨੇ ਅੱਜ। ਇਹਨਾਂ ਪ੍ਰਤੀ ਕੀ ਹੈਗਾ ਸੀਗਾ, ਜਿਹੜਾ ਨਵਾਂ ਕਾਨੂੰਨ ਆਇਆ 1 ਜੁਲਾਈ 2024 ਤੋਂ ਸ਼ੁਰੂ ਹੋਇਆ, ਉਹਦੇ ਵਿੱਚ ਨਵੇਂ ਕਾਨੂੰਨ ਦੇ ਤਹਿਤ ਨਾਬਾਲਗ ਬੱਚੇ ਜਿਹੜੇ ਆ, ਉਹਨਾਂ ਦੇ ਹਰ ਤਰ੍ਹਾਂ ਦੇ ਡਰਾਈਵਿੰਗ ਕਰਨ ਤੇ ਰੋਕ ਲਗਾਈ ਗਈ ਆ। ਅੱਜ ਅਸੀਂ ਉਹਨਾਂ ਦੇ ਚਲਾਨ ਕੀਤੇ ਨੇ। ਪਹਿਲਾਂ 2 ਮਹੀਨੇ ਤੋਂ ਉਹਨਾਂ ਨੂੰ ਜਾਗਰੂਕ ਕਰ ਰਹੇ ਸੀ, ਸਕੂਲਾਂ 'ਚ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ, ਬੱਚਿਆਂ ਨੂੰ, ਜਨਤਕ ਥਾਵਾਂ ਤੇ ਜਾ ਕੇ 2 ਮਹੀਨੇ ਤੋਂ ਲਗਾਤਾਰ ਜਿਹੜੀ ਉਹ ਮੁਹਿੰਮ ਚੱਲ ਰਹੀ ਸੀ ਕਿ ਜਿਹੜੇ ਨਾਬਾਲਗ ਬੱਚਿਆਂ ਦੇ ਚਲਾਨ ਕਰਨ ਤੇ ਰੋਕ ਲਗਾਈ ਗਈ ਆ। ਉਹਦੇ ਸਬੰਧ 'ਚ ਆਪਾਂ ਕੱਲ ਵੀ, ਅੱਜ ਵੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜਾਗਰੂਕਤਾ ਸੰਬੰਧੀ ਫਲੈਕਸ ਬੋਰਡ ਵੀ ਲਗਾਏ ਆ।
ਨਾਬਾਲਿਗ ਬੱਚਿਆਂ ਨੂੰ ਲੈ ਕੇ ਕੋਈ ਨਵਾਂ ਕਾਨੂੰਨ ਵੀ ਆਇਆ?
ਨਵਾਂ ਕਾਨੂੰਨ ਆਇਆ ਜਿਹਦੇ ਵਿੱਚ ਜਿਹੜਾ ਕਿਸੇ ਵੀ ਤਰ੍ਹਾਂ ਦਾ ਨਾਬਾਲਗ ਬੱਚਾ ਕੋਈ ਵੀ ਡਰਾਈਵਿੰਗ ਨਹੀਂ ਕਰ ਸਕਦਾ। ਹਾਂ, ਉਹਦੇ ਵਿੱਚ ਇੱਕ ਛੋਟ ਹੈਗੀ ਆ, ਜਿਹੜਾ ਨਾਬਾਲਗ ਬੱਚਾ ਜਿਹਦੀ 16 ਸਾਲ ਤੋਂ 18 ਸਾਲ ਏਜ ਆ, ਉਹ ਬਿਨਾਂ ਗੇਅਰ ਦੇ ਉਹ ਐਕਟਿਵਾ ਚਲਾ ਸਕਦਾ ਜਿਹਦੀ ਕਪੈਸਿਟੀ 50 ਸੀਸੀ ਇੰਜਨ ਦੀ। ਪਰ ਚਲਾਏਗਾ ਕਦੋਂ? ਪਹਿਲਾਂ ਉਹਨੂੰ ਚਲਾਉਣ ਦਾ ਅਧਿਕਾਰ ਹਾਸਲ ਕਰੇਗਾ, ਆਪਣਾ ਡਰਾਈਵਿੰਗ ਲਾਇਸੈਂਸ ਲਏਗਾ, ਫਿਰ ਉਹ ਜਿਵੇਂ ਟ੍ਰੈਫਿਕ ਰੂਲ ਦੂਜੇ ਅਪਣਾਏ ਜਾਂਦੇ ਆ, ਜੋ ਹਿੰਦੂ ਜੈਂਟਲਮੈਨ ਆ ਤਾਂ ਉਹਦੇ ਸਿਰ ਤੇ ਹੈਲਮਟ ਹੋਣਾ ਚਾਹੀਦਾ, ਜੇ ਉਹ ਸਿੰਘ ਸਾਹਿਬਾਨ ਆ ਤੇ 8 ਮੀਟਰ ਦੀ ਉਹਦੀ ਜਿਹੜੀ ਦਸਤਾਰ ਉਹ ਸਜਾਈ ਹੋਣੀ ਚਾਹੀਦੀ ਆ। ਜੇ ਉਹਦੇ ਕੋਲ ਨਹੀਂ ਕੁਛ ਹੈਗਾ ਤੇ ਅੰਡਰ ਏਜ ਦਾ ਉਹਦਾ ਜੋ ਫੈਕਸ ਬਣਦਾ ਵਾ ਫੈਂਸ, ਉਹਦੇ ਤਹਿਤ ਜਿਹੜੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਸਰ, ਅੱਜ ਜਿਹੜੇ ਚਲਾਨ ਕੀਤੇ ਗਏ ਆ, ਹੋਰ ਕਿਹੜਾ ਡਿਪਾਰਟਮੈਂਟ ਆ ਤੁਹਾਡੇ?
ਸਾਡੇ ਨਾਲ ਬਾਲ ਵਿਕਾਸ ਅਫਸਰ ਸੁਨੀਲ ਜੋਸ਼ੀ ਜੀ ਖੜੇ ਨੇ ਇੱਥੇ, ਉਹਨਾਂ ਦੀ ਮਾਨਯੋਗ ਡੀਸੀ ਸਾਹਿਬ ਵੱਲੋਂ ਡਿਊਟੀ ਲੱਗੀ ਆ, ਉਹ ਸਾਡੇ ਨਾਲ ਖੜੇ ਆ ਤੇ ਚਲਾਨ ਕੀਤੇ ਜਾ ਰਹੇ ਨੇ ਨਾਬਾਲਗ।
ਕਿੰਨੇ ਚਲਾਨ ਕੀਤੇ ਗਏ ਸਰ ਅੱਜ?
ਹੁਣ ਤੱਕ 10 ਚਲਾਨ ਹੋ ਗਏ, ਅੱਗੇ ਮੁਹਿੰਮ ਜਿਹੜੀ ਆ ਉਹ ਜਾਰੀ ਆ, ਲਗਾਤਾਰ ਜਿਹੜੇ ਕੀਤੇ ਜਾ ਰਹੇ।
ਸਰ, ਅਵੇਅਰਨੈਸ ਵੀ ਕੀਤੀ ਗਈ?
ਅਵੇਅਰਨੈਸ ਵੀ ਕੀਤੀ ਅੱਜ ਚਾਰ ਸਕੂਲਾਂ 'ਚ ਕੀਤੀ ਜੇ ਅਵੇਅਰਨੈਸ ਤੇ ਪਬਲਿਕ ਥਾਵਾਂ ਤੇ। ਇੱਥੇ ਵੀ ਜਿੱਦਾਂ ਹੁਣ ਆਪਾਂ ਖੜੇ ਆ, ਜੇ ਕੋਈ ਬੱਚਾ ਆਉਂਦਾ ਉਹਨੂੰ ਦੱਸ ਰਹੇ ਆਪਾਂ ਨਾਲ ਇਹ ਵੀ ਗੱਲ ਕਿ ਕੋਈ ਵੀ ਜਿਹੜਾ ਨਾਬਾਲਗ ਬੱਚਾ ਉਹ ਹੁਣ ਡਰਾਈਵਿੰਗ ਨਹੀਂ ਕਰ ਸਕਦਾ।
ਸਰ, ਕੀ ਵਜ੍ਹਾ ਮੰਨਦੇ ਹੋ ਇੰਨੀ ਅਵੇਅਰਨੈਸ ਦੇ ਬਾਅਦ ਵੀ ਜਿਹੜੇ ਨਾਬਾਲਗ ਬੱਚੇ ਹਾਲੇ ਵੀ ਚਲਾ ਰਹੇ ਆ?
ਅਸੀਂ ਤਾਂ ਦੇਖੋ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈਗਾ, ਇਹ ਤੇ ਇੱਕ ਮਤਲਬ ਕਿ ਟ੍ਰੈਫਿਕ ਰੂਲ ਦੀ ਉਲੰਘਣਾ ਕਰਨ ਵਾਲੀ ਗੱਲ ਆ ਕਿ 2 ਮਹੀਨੇ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਆ ਰਿਹਾ, ਪ੍ਰਿੰਟ ਮੀਡੀਆ ਤੇ ਆ ਰਿਹਾ ਵਾ, ਹਰ ਤਰ੍ਹਾਂ ਨਾਲ ਜਿਹੜਾ ਉਹ ਜਾਗਰੂਕ ਕੀਤਾ ਜਾ ਰਿਹਾ। ਸਕੂਲਾਂ ਦੇ ਵਿੱਚ ਜਾ ਕੇ ਫਲੈਕਸ ਬੋਰਡ ਲਗਾਏ ਗਏ ਆ ਵੀ ਨਾਬਾਲਗ ਬੱਚਾ ਕਿਸੇ ਤਰ੍ਹਾਂ ਦੀ ਡਰਾਈਵਿੰਗ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਬਹੁਤ ਅਸਰ ਪਿਆ ਵਾ, ਪਰ ਕੁਝ ਬੱਚੇ ਜਿਹੜੇ ਅਜੇ ਵੀ ਜਿਹੜੇ ਆ ਚੋਰੀ ਛਿਪੇ ਜਿਹੜੇ ਆ ਉਹ ਚਲਾ ਰਹੇ ਨੇ।
ਚਲਾਨ ਇਸੇ ਤਰ੍ਹਾਂ ਜਾਰੀ ਰਹਿਣਗੇ?
ਜਾਰੀ ਰਹਿਣਗੇ ਜੀ।